ਸਾਡੇ ਪਿਤਾ ਜੀ ਸਨ ਨਾ ਸੰਤ ਅਮਰ ਸਿੰਘ ਹਰੀ, ਉਹਨਾਂ ਨੂੰ ਅੰਦਰ ਮਤਲਬ ਕਿ ਇਹ ਹੀ ਹੁੰਦਾ ਸੀ ਵੀ ਖਿੱਚ ਕਦੋਂ ਸਤਿਗੁਰੂ ਪ੍ਰਤਾਪ ਸਿੰਘ ਦੇ, ਉਹ ਸਤਿਗੁਰੂ ਪ੍ਰਤਾਪ ਸਿੰਘ ਹੁੰਦੇ ਹਨ, ਦੌਰੇ ਹੁੰਦੇ ਸਨ ਉਦੋਂ ਕਿਤੇ ਉਹਨਾਂ ਦੇ ਪਾਸੇ ਜਿੱਥੇ ਕਿਤੇ ਉਹ ਕੰਮ ਕੁਮ ਕਰਦੇ ਹਨ, ਦੌਰੇ ਹੋਣੇ ਤੇ ਉਹਨਾਂ ਨਾਲ ਕੋਸ਼ਿਸ਼ ਕਰਨੀ ਬਈ ਚਲੋ ਦਰਸ਼ਨ ਮੇਲਾ ਕਰਕੇ ਆਈਏ। ਤੇ ਉਹਨਾਂ ਕਈ ਵਾਰੀ ਸੱਚੇ ਪਾਤਸ਼ਾਹ ਅੱਗੇ ਅਰਜ਼ ਕੀਤੀ ਵੀ ਸਾਡੇ ਘਰ ਦਰਸ਼ਨ ਦਿਓ। ਪਿੰਡ ਸਾਡਾ ਜਿੱਥੇ ਸੀ ਨਾ ਸਿਆਲਕੋਟ 'ਚ, ਇਹ ਪੰਡਿਤ ਗੋਪਾਲ ਸਿੰਘ ਜੀ ਇਹ ਸਾਰੇ ਉੱਥੋਂ ਦੇ ਨੇ, ਬਲਕਾਰ ਸਿੰਘ ਤੇ ਆਪਣਾ ਪੰਡਿਤ ਜਗਤ ਸਿੰਘ ਹਰੀ, ਤੇ ਉਹ ਲਾਗੇ ਲਾਗੇ ਦੇ ਪਿੰਡਾਂ ਸਿਆਲਕੋਟ ਜ਼ਿਲ੍ਹੇ ਦੇ ਨੇ ਸਾਰੇ। ਤੇ ਸਾਡਾ ਪਿੰਡ ਉੱਥੇ ਟੋਡਾ ਹੁੰਦਾ ਸੀ। ਤੇ ਉਹਨਾਂ ਕਈ ਵਾਰੀ ਸੱਚੇ ਪਾਤਸ਼ਾਹ ਅੱਗੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਕਹਿਣ ਲੱਗੇ ਕੋਈ ਨਹੀਂ, ਜਦੋਂ ਕਿਤੇ ਟਾਈਮ ਮਿਲੇਗਾ ਨਾ ਤੇ ਫਿਰ ਆਪਾਂ ਪ੍ਰੋਗਰਾਮ ਬਣਾ ਲਾਂਗੇ। ਤੇ ਉੱਥੇ ਜਿਹੜੇ ਪਿੰਡ ਉਹ ਇੱਕ ਸੂਬਾ ਜੀ ਹੁੰਦੇ ਹਨ ਮੇਰੇ ਖਿਆਲ, ਉਹਨਾਂ ਦੇ ਘਰ ਸੱਚੇ ਪਾਤਸ਼ਾਹ ਜਾਂਦੇ ਹੁੰਦੇ ਹਨ ਤੇ ਉਦੋਂ ਫਿਰ ਬਹੁਤਿਆਂ ਘਰਾਂ 'ਚ ਚਰਨ ਨਹੀਂ ਸਨ ਪਾਉਂਦੇ ਹੁੰਦੇ। ਕਹਿੰਦੇ ਹਨ ਉੱਥੇ ਸਾਰੇ ਜਾਣੇ ਆ ਜਾਓ ਤੇ ਆਪਣਾ ਆ ਕੇ ਮਿਲ ਜਾਓ। ਤੇ ਇੰਨਾ ਟਾਈਮ ਵੀ ਨਹੀਂ ਸੀ ਹੁੰਦਾ, ਹਾਂਜੀ, ਉਹ ਪੈਦਲ ਸਾਰਾ ਜਾਣਾ, ਘੋੜਿਆਂ 'ਤੇ ਜਾਣਾ ਜਾਂ ਜਿਸ ਤਰ੍ਹਾਂ ਵੀ। ਤੇ ਉਹ ਪਾਪਾ ਜੀ ਨੇ ਕਈ ਵਾਰੀ ਐਸਾ ਅਰਜ਼ ਕੀਤੀ ਵੀ ਸੱਚੇ ਪਾਤਸ਼ਾਹ ਨੇ ਪ੍ਰਵਾਨ ਹਾਲੀ ਉਦੋਂ ਐਸਾ ਨਹੀਂ ਸੀ ਕੀਤੀ। ਤੇ ਇੱਕ ਵਾਰੀ ਸਾਡੇ ਪਾਪਾ ਜੀ ਦੱਸਦੇ, ਕਹਿੰਦੇ ਨੇ ਉੱਥੇ ਸ਼ਾਮ ਦਾ ਪ੍ਰੋਗਰਾਮ ਹੋ ਰਿਹਾ ਸੀ, ਤੇ ਮੈਂ ਸੋਚਿਆ ਚਲੋ ਸੱਚੇ ਪਾਤਸ਼ਾਹ ਜੀ ਅੱਗੇ ਅਰਜ਼ ਕਰ ਲਈਏ। ਤੇ ਹਾਲੀ ਮੈਂ ਜਦੋਂ ਸੱਚੇ ਪਾਤਸ਼ਾਹ ਕੋਲ ਮੱਥਾ ਟੇਕਣ ਹੀ ਲੱਗਾ ਨਾ, ਤੇ ਮੈਨੂੰ ਕਹਿੰਦੇ ਨੇ ਸਵੇਰੇ ਆਹ ਜਾਣਾ ਹੈ ਇੱਥੋਂ, ਤੇ ਉਹ ਫਲਾਣੀ ਫਲਾਣੀ ਜਗ੍ਹਾ 'ਤੇ ਨਾ ਅੱਗੋਂ ਥੋੜ੍ਹੀ ਜਿਹੀ ਸੜਕ ਖਰਾਬ ਹੈ ਉੱਥੇ, ਤੂੰ ਇੰਝ ਕਰ ਆਪਣੇ ਨਾਲ ਇੱਕ ਦੋ ਹੋਰ ਸਰੀਰ ਲੈ ਲੈ, ਤੇ ਉਹ ਗੱਡੀ ਹੈ ਉਹ ਮਤਲਬ ਅੜ ਜਾਂਦੀ ਹੈ ਕਈ ਵਾਰੀ ਨਾ, ਤੇ ਉਹ ਉੱਥੋਂ ਰਸਤਾ ਥੋੜ੍ਹਾ ਜਿਹਾ ਸਾਫ਼ ਕਰਵਾ ਦਿਓ। ਕਹਿੰਦੇ ਸਤ ਬਚਨ। ਤੇ ਫਿਰ ਕਹਿੰਦੇ ਨੇ ਮੇਰੇ ਮਨ 'ਚ ਇਹ ਆਇਆ ਬਈ ਇੱਕ ਵਾਰੀ ਫੇਰ ਅਰਜ਼ ਕਰ ਲਈਏ। ਫਿਰ ਮੈਂ ਕਿਹਾ ਨਹੀਂ, ਜੇ ਸੱਚੇ ਪਾਤਸ਼ਾਹ ਕਿਤੇ ਗੁੱਸੇ ਨਾ ਹੋਣ, ਹਾਂਜੀ। ਤੇ ਉਹ ਕਹਿੰਦੇ ਨੇ ਭਾਵੇਂ ਹੁਣ ਚਲਾ ਜਾ ਤੇ ਭਾਵੇਂ ਕੱਲ੍ਹ ਸਵੇਰੇ ਸਵੇਰੇ ਚਲਾ ਜਾਈਂ, ਹਾਂਜੀ। ਕਹਿੰਦੇ ਸਤ ਉਹ ਰਾਤ ਰਹੇ ਉੱਥੇ। ਅਗਲੇ ਦਿਨ ਫਿਰ ਸਵੇਰੇ ਕਹਿੰਦੇ ਨੇ ਮੇਰਾ ਫਿਰ ਜੀਅ ਕਰੇ ਬਈ ਮੈਂ ਇੱਕ ਵਾਰੀ ਨਾ ਅਰਜ਼ ਕਰਾਂ। ਫਿਰ ਮੈਂ ਸੋਚਿਆ ਕਿ ਸੱਚੇ ਪਾਤਸ਼ਾਹ ਗੁੱਸੇ ਨਾ ਹੋਣ ਤੇ ਆਪਾਂ ਐਸਾ ਕਰਦੇ ਹਾਂ, ਉਹ ਚੱਲਦੇ ਹਾਂ, ਤੇ ਜਿਹੜਾ ਉਹਨਾਂ ਸਾਨੂੰ ਹੁਕਮ ਕੀਤਾ ਨਾ ਅਸੀਂ ਉੱਥੇ ਜਾ ਕੇ ਉਹ ਰੋਡ ਵਗੈਰਾ ਠੀਕ ਕਰਵਾ ਦਿੰਦੇ ਹਾਂ। ਉਹਨਾਂ ਨਾਲ ਇੱਕ ਦੋ ਸਰੀਰ ਲਏ ਤੇ ਉੱਥੇ ਪਹੁੰਚ ਗਏ। ਰਸਤਾ ਸਾਫ਼ ਹੋ ਗਿਆ, ਸਾਰਾ ਕੁਛ ਹੋ ਗਿਆ। ਗੱਡੀ ਨੂੰ ਉਡੀਕਣ ਲੱਗੇ, ਗੱਡੀ ਨਾ ਆਈ। ਉਹ ਸਵੇਰੇ ਜਦੋਂ ਜਿਸ ਤਰ੍ਹਾਂ ਮਤਲਬ ਇੱਧਰੋਂ ਗੱਡੀ ਆਉਣੀ ਸੀ ਨਾ 10-12 ਵਜੇ ਜਾਂ ਆਸਾ ਦੀ ਵਾਰ ਤੋਂ ਬਾਅਦ, ਉਹ ਸ਼ਾਮ ਨੂੰ ਦੂਜੇ ਪਾਸਿਓਂ ਆ ਗਈ। ਦੂਜੇ ਪਾਸਿਓਂ ਆ ਗਈ ਤੇ ਉਹ ਆ ਕੇ ਤੇ ਗੱਡੀ ਖਿਲਾਰੀ ਸੱਚੇ ਪਾਤਸ਼ਾਹ ਜੀ, ਤੇ ਉਹ ਕਹਿਣ ਲੱਗੇ, ਅਸੀਂ ਸੋਚਿਆ ਅਸੀਂ ਹੁਣ ਉੱਧਰੋਂ ਆਏ ਹਾਂ, ਤੁਹਾਡੇ ਪਿੰਡੋਂ ਹੋ ਕੇ ਆਏ ਹਾਂ, ਤੁਹਾਡੇ ਘਰ ਗਏ ਸਾਂ, ਹੈ ਜੀ, ਤੇ ਘਰ ਗਏ ਸਾਂ, ਮਾਈ ਚਰਖਾ ਡਾਹ ਕੇ ਬੈਠੀ ਸੀ, ਸਾਰੀ ਸਾਧ ਸੰਗਤ ਉੱਥੇ ਜਲ ਪਾਣੀ ਛਕ ਕੇ ਤੇ ਅਸੀਂ ਸਾਰੇ ਆਏ ਹਾਂ। ਤੇ ਉੱਥੇ ਸਾਡੇ ਦਾਦਾ, ਸਾਡਾ ਗ੍ਰੈਂਡਫਾਦਰ ਨਾ, ਉਹ ਉੱਥੇ ਸਨ। ਉਹਨਾਂ ਦੇ ਮਨ 'ਚ ਇੱਕ ਗੱਲ ਸੀ, ਉਹ ਆਪ ਦੱਸਦੇ ਬਾਅਦ 'ਚ, ਕਹਿੰਦੇ ਨੇ ਮੇਰੇ ਮਨ 'ਚ ਇਹ ਸੀ ਬਈ ਇੰਨੀ ਦੁਨੀਆ ਮੱਥੇ ਟੇਕਦੀ ਹੈ, ਚਲੋ ਦੁਨੀਆ ਮੰਨਦੀ ਹੈ, ਗੁਰੂ ਤੇ ਹੈਗੇ ਹੋ, ਪਰ ਮੈਂ ਅਕਾਲ ਪੁਰਖ ਤਾਂ ਜਾਣਾਂਗਾ ਜੇ ਐਤਕਾਂ ਤੁਸੀਂ ਸਾਡੇ ਘਰ ਆਓਗੇ। ਤੇ ਇਹ ਉਹਨਾਂ ਦੇ ਅੰਦਰ ਦੀ ਗੱਲ ਸੀ। ਹਾਂਜੀ। ਤੇ ਉਹ ਫਿਰ ਜਦੋਂ ਕਹਿੰਦੇ ਨੇ ਉਹ ਉਹਦੇ ਪਿੰਡ 'ਚ ਐਂਟਰ ਕੀਤੀ ਨਾ ਉਹਨਾਂ, ਤੇ ਉਹ ਇੱਕ ਰਸਤਾ ਜਾਂਦਾ ਸੀ ਜਿਨ੍ਹਾਂ ਦੇ ਘਰ ਸੱਚੇ ਪਾਤਸ਼ਾਹ ਦਾ ਹਮੇਸ਼ਾ ਡੇਰਾ ਹੁੰਦਾ ਸੀ, ਉੱਥੇ ਸਾਰੇ ਜਣੇ ਇਕੱਠੇ ਹੁੰਦੇ ਆ। ਤੇ ਇੱਕ ਪਾਸਾ ਸਾਡੇ ਵੱਲ ਨੂੰ ਜਾਂਦਾ ਸੀ ਸਾਡੇ ਘਰ ਨੂੰ, ਤੇ ਉੱਥੇ ਜਿੱਥੇ ਦੋ ਪਾਸੇ ਐਸਾ ਹੁੰਦੇ ਹਨ, ਉੱਥੇ ਸੱਚੇ ਪਾਤਸ਼ਾਹ ਖਲੋ ਗਏ। ਕਹਿੰਦੇ ਸੂਬਾ ਜੀ ਦੱਸੋ ਹੁਣ ਕਿੱਧਰ ਚੱਲਣਾ? ਤੇ ਕਹਿੰਦੇ ਸੱਚੇ ਪਾਤਸ਼ਾਹ ਜਿੱਥੇ ਅੱਗੇ ਚੱਲਦੇ ਆ। ਹਾਂਜੀ। ਤੇ ਨਹੀਂ ਫੇਰ ਸੋਚ ਲਓ। ਫੇਰ ਸੱਚੇ ਪਾਤਸ਼ਾਹ ਕਹਿਣ ਲੱਗੇ ਚਲੋ ਅੱਜ ਨਾ ਅਸੀਂ ਅਮਰ ਸਿੰਘ ਹੋਰਾਂ ਦੇ ਘਰ ਚੱਲਦੇ ਹਾਂ। ਤੇ ਉੱਥੇ ਇੱਕ ਉਹ ਸਾਡੇ ਪਿੰਡ ਦਾ ਸੀ, ਉਹ ਕਹਿੰਦੇ ਨੇ ਉਹ ਮਸਤਾਨਾ ਹੋ ਗਿਆ, ਮਸਤਾਨਾ ਹੋ ਗਿਆ ਤੇ ਸ਼ਬਦ ਪੜ੍ਹਨ ਇਹ ਲੱਗ ਪਿਆ ਬਈ ਤੂੰ ਆਣ ਡਿਗੋ ਦਰ ਮੇਰੇ, ਮੈਂ ਬਖਸ਼ਣਾ ਔਗਣ ਤੇਰੇ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਸੂਬਾ ਜੀ ਵੇਖੋ ਰੰਗ ਚੜਿਆ। ਹਾਂਜੀ। ਉਹ ਮਤਲਬ ਕਿ ਜਦੋਂ ਬੰਦਾ ਨੂੰ ਨਾ ਇਸ ਤਰ੍ਹਾਂ ਉਹਨੂੰ ਫਿਰ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਹਿਣ ਡਿਆ। ਹਾਂਜੀ। ਤੇ ਉਹ ਫਿਰ ਸੱਚੇ ਪਾਤਸ਼ਾਹ ਕਹਿੰਦੇ ਨੇ ਅਸੀਂ ਘਰ ਗਏ ਸਾਂ ਤੇ ਸਾਰੀ ਸਾਧ ਸੰਗਤ ਜਲ ਪਾਣੀ ਛਕ ਕੇ ਤੇ ਫਿਰ ਇਸ ਤਰ੍ਹਾਂ ਅਸੀਂ ਉੱਥੋਂ ਆਏ ਹਾਂ। ਤੇ ਬਾਕੀ ਤੇ ਇਸ ਤਰ੍ਹਾਂ ਦੇ ਮਤਲਬ ਕਿ ਦੇਖੋ ਇਸ ਤਰ੍ਹਾਂ ਦੇ ਕੌਤਕ ਜੇ ਸਤਿਗੁਰਾਂ ਦੇ ਆਪਾਂ ਦੇਖਣ ਲੱਗੀਏ ਨਾ, ਫਿਰ ਤੇ ਇੱਕ ਵਾਰੀ ਸਾਡੇ ਪਿਤਾ ਜੀ ਕਿਤੇ ਕੰਮ ਕਰਨ ਵਾਸਤੇ ਗਏ ਸਨ ਤੇ ਪਾਪਾ ਜੀ ਨੇ ਅਰਜ਼ ਕੀਤੀ ਬਈ ਕਿਰਪਾ ਕਰੋ ਲੰਗਰ, ਕਿਰਪਾ ਕਰੋ ਲੰਗਰ ਵਾਸਤੇ। ਤੇ ਉਹ ਕਹਿੰਦੇ ਅਸੀਂ ਜਿੱਥੇ ਰਹਿੰਦੇ ਸਾਂ, ਸੰਤ ਰਤਨ ਸਿੰਘ ਜੀ ਆ ਗਏ ਸਾਰਾ ਆਪਣਾ, ਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਪਹਿਲਾਂ ਨਾ ਘਿਓ ਲਿਆ ਕੇ ਵਿਖਾ। ਹਾਂਜੀ। ਉੱਥੇ ਜਿਹੜਾ ਜਿਨ੍ਹਾਂ ਦੇ ਅਸੀਂ ਕੰਮ ਕਰਦੇ ਸੀ ਨਾ, ਲਵੇਰਾ ਲਵੇਰਾ ਸਾਰੇ ਲੋਕਾਂ ਦੇ ਹੁੰਦਾ ਸੀ, ਤੇ ਉਹ ਸਨ ਦੂਜੇ ਚੌਧਰੀ ਉੱਥੇ ਪਿੰਡ ਦੇ, ਤੇ ਉਹ ਛੰਨਾ ਭਰ ਕੇ ਉਹਨਾਂ ਘਿਓ ਦਾ ਦੇ ਦਿੱਤਾ। ਜਾ ਕੇ ਸੰਤ ਰਤਨ ਸਿੰਘ ਨਾਲ ਸੱਚੇ ਪਾਤਸ਼ਾਹ ਉਹਨਾਂ ਦੇਖਿਆ ਘਿਓ ਤੇ ਠੀਕ ਹੈ। ਕਹਿੰਦੇ ਨੇ ਐਸਾ ਕਰੀ ਇਹ ਪੈਸੇ ਦੇ ਕੇ ਆਵੀਂ। ਹਾਂਜੀ। ਤੇ ਕਹਿੰਦੇ ਨੇ ਮੈਂ ਚਲਾ ਗਿਆ। ਉਹਨੂੰ ਮੈਂ ਕਿਹਾ ਜੀ ਦੱਸੋ ਕਿੰਨੇ ਪੈਸੇ? ਕਹਿੰਦੇ ਨੇ ਇਹ ਤੂੰ ਕਿਹੋ ਜਿਹੀ ਗੱਲ ਕਰਦਾ ਹੈਂ, ਤੇ ਸੱਚੇ ਪਾਤਸ਼ਾਹ ਜੀ ਲੰਗਰ ਵਾਸਤੇ ਘਿਓ ਹੈ ਤੇ ਅਸੀਂ ਤੁਹਾਨੂੰ ਪੈਸੇ ਮਤਲਬ ਕਿ ਅਸੀਂ ਪੈਸੇ ਕਾਹਦੇ ਲਈਏ ਜਾਂ ਕਿਸ ਤਰ੍ਹਾਂ ਮਤਲਬ। ਤੇ ਉਹ ਫਿਰ ਨਾ ਉਹ ਪਾਪਾ ਜੀ ਆ ਗਏ।
ਸੱਚੇ ਪਾਤਸ਼ਾਹ ਕਹਿੰਦੇ ਨੇ, ਤੂੰ ਪੈਸੇ ਦੇ ਆਇਆ? ਕਹਿੰਦਾ, ਜੀ ਉਹ ਪੈਸੇ ਤੇ ਨਹੀਂ ਲੈਂਦੇ। ਕਹਿੰਦੇ ਨੇ, ਲੰਗਰ ਤਾਂ ਕਰਨਾ ਜੇ ਪੈਸੇ ਦੇ ਕੇ ਆਏਗਾ ਤੇ। ਹਾਂਜੀ, ਤੇ ਉਹ ਫਿਰ ਗਿਆ। ਉਹ ਫਿਰ ਜਾ ਕੇ ਉਹਨਾਂ ਨੂੰ ਕਹਿੰਦਾ, ਜੀ ਦੇਖੋ, ਮੇਰਾ ਲੰਗਰ ਤਾਂ ਹੋਣਾ ਜੇ ਤੁਸੀਂ ਪੈਸੇ ਲੈ ਲਓਗੇ। ਤੇ ਸੱਚੇ ਪਾਤਸ਼ਾਹ ਤੇ ਉਹ ਫਿਰ ਜਿੰਨੇ ਉਹਨਾਂ ਮੰਗੇ, ਮਤਲਬ ਕਿ ਓਨੇ ਪੈਸੇ ਦਿੱਤੇ ਉਹਨਾਂ ਵਿਚਾਰਿਆਂ ਬੜੇ। ਤੇ ਆ ਕੇ ਫਿਰ ਸੱਚੇ ਪਾਤਸ਼ਾਹ ਮੈਨੂੰ ਕਹਿੰਦੇ ਨੇ, ਗੱਲ ਪਤਾ ਕੀ ਹੈ, ਅਰਜ਼ ਤੂੰ ਕਰੇ ਹੈਂ ਲੰਗਰ ਵਾਸਤੇ, ਤੇ ਇਹਦਾ ਉਹ ਕਹਿੰਦੇ ਨੇ ਇਹਦਾ ਫਲ ਉਹ ਲੈ ਜਾਣ। ਹੈਂ ਜੀ, ਤੇ ਇਸ ਵਾਸਤੇ ਤੈਨੂੰ ਕਿਹਾ ਸੀ ਵੀ ਪੈਸੇ ਦੇ ਕੇ ਆਵੀਂ ਤਾਂ ਤੇਰਾ ਲੰਗਰ ਕਰਨਾ ਈ। ਹੈਂ ਜੀ, ਤੇ।